ਜੀ ਸੰਧਾਵਲੀ ਟੀਮ ਤੇ ਆਪ ਜੀ ਦਾ ਸਵਾਗਤ ਹੈ। ਅੱਜ ਦੀਆਂ ਤਾਜ਼ਾ ਖਬਰਾਂ। ਪ੍ਰਧਾਨ ਮੰਤਰੀ ਦੇਰ ਸ਼ਾਮ ਪਹੁੰਚਣਗੇ ਛੱਤੀਸਗੜ੍ਹ ਰਾਏਪੁਰ ਤੇ ਅੱਜ ਤੋਂ ਡੀਜੀਪੀ ਆਈਜੀਪੀ ਕਾਨਫਰੰਸ ਹੋਵੇਗੀ ਸ਼ੁਰੂ। ਛੱਤੀਸਗੜ੍ਹ ਦੇ ਰਾਏਪੁਰ ਵਿੱਚ ਅੱਜ ਤੋਂ ਡੀਜੀਪੀ ਆਈਜੀਪੀ ਕਾਨਫਰੰਸ ਸ਼ੁਰੂ ਹੋ ਰਹੀ ਹੈ। ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਕਾਨਫਰੰਸ ਵਿੱਚ ਸ਼ਾਮਲ ਹੋਣ ਲਈ ਕੱਲ੍ਹ ਦੇਰ ਰਾਤ ਰਾਏਪੁਰ ਪਹੁੰਚ ਗਏ ਸਨ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਇਸ ਸਮਾਗਮ ਵਿੱਚ ਸ਼ਾਮਲ ਹੋਣ ਲਈ ਸ਼ੁੱਕਰਵਾਰ ਦੇਰ ਰਾਤ ਛੱਤੀਸਗੜ੍ਹ ਪਹੁੰਚਣਗੇ। ਰਾਏਪੁਰ ਵਿੱਚ ਸਮਾਗਮ ਤੇ ਸੁਰੱਖਿਆ ਵਿਆਪਕ ਤਿਆਰੀਆਂ ਕੀਤੀਆਂ ਗਈਆਂ। ਇਹ ਸਭ ਤੋਂ ਮਹੱਤਵਪੂਰਨ ਗੱਲ ਇਹ ਹੈ ਕਿ ਪ੍ਰਧਾਨ ਮੰਤਰੀ ਮੋਦੀ 3 ਦਿਨ ਛੱਤੀਸਗੜ੍ਹ ਵਿੱਚ ਰਹਿਣਗੇ ਤੇ ਸ਼ਡਿਊਲ ਅਨੁਸਾਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸ਼ੁੱਕਰਵਾਰ ਸ਼ਾਮ 7 ਵਜੇ ਮਾਨਾ ਹਵਾਈ ਅੱਡੇ ਤੇ ਪਹੁੰਚਣਗੇ। ਉੱਥੇ ਉਹ ਸਿੱਧੇ ਨਵੇਂ ਰਾਏਪੁਰ ਸਥਿਤ ਸਪੀਕਰ ਹਾਊਸ ਜਾਣਗੇ। ਰਾਏਪੁਰ ਦੇ ਸੀਨੀਅਰ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਪ੍ਰਧਾਨ ਮੰਤਰੀ ਨੂੰ ਨਵਾਂ ਰਾਏਪੁਰ ਸਥਿਤ M1 ਰਿਹਾਇਸ਼ ਅਤੇ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ M2 ਰਿਹਾਇਸ਼ ਤੇ ਠਹਿਰਨਗੇ। ਨਵੇਂ ਸਰਕਟ ਹਾਊਸ ਵਿੱਚ NSA Ajit Doval, deputy NSA Anish Dayal Singh, IB ਮੁਖੀ ਤਪਨ ਠੇਕਾ, ਕੇਂਦਰੀ ਗ੍ਰਹਿ ਸਕੱਤਰ, ਦੋਵੇਂ ਕੇਂਦਰੀ ਗ੍ਰਹਿ ਰਾਜ ਮੰਤਰੀ ਰਹਿਣ ਲਈ ਪ੍ਰਬੰਧ ਕੀਤੇ ਗਏ ਹਨ। ਸਰਕਟ ਹਾਊਸ ਵਿੱਚ 6 ਸੂਟ ਅਤੇ 22 ਕਮਰੇ ਬੁੱਕ ਕੀਤੇ ਗਏ ਹਨ। ਠਾਕੁਰ ਪਿਆਰੇ ਲਾਲ ਇੰਸਟੀਚਿਊਟ ਵਿੱਚ 140 ਕਮਰੇ ਅਤੇ ਨਿਰਬੋਰਾ ਅਕੈਡਮੀ ਵਿੱਚ 91 ਕਮਰੇ ਬੁੱਕ ਹਨ। ਇਸ 'ਚ 33 ਰਾਜਾਂ ਦੇ ਆਉਣ ਵਾਲੇ ਡੀਜੀਪੀ ਅਤੇ ਅਰਧ ਸੈਨਿਕ ਬਲ ਦੇ 20 ਡੀਜੀਪੀ, ਏਡੀਜੀ ਸਮੇਤ 75 ਪੁਲਿਸ ਅਧਿਕਾਰੀ ਠਹਿਰਨਗੇ। ਧੰਨਵਾਦ ਸਰ ਜੀ, ਖਬਰਾਂ ਨਾਲ ਬਣੇ ਰਹੋ।